ਫਿਰੋਜ਼ਪੁਰ ਦੇ ਇਤਿਹਾਸਕ ਗੁਰਦੁਆਰਾ ਜਾਮਨੀ ਸਾਹਿਬ ਦੇ ਵਿੱਚ ਗੈਸ ਸਿਲੰਡਰ ਨੂੰ ਅੱਗ ਲੱਗਣ ਕਾਰਨ 7 ਵਿਅਕਤੀ ਬੁਰੀ ਤਰ੍ਹਾਂ ਝੁਲਸ ਗਏ। ਜ਼ਖਮੀ ਹੋਏ 7 ਵਿਅਕਤੀਆਂ ਵਿੱਚੋਂ 5 ਸਕੂਲੀ ਵਿਦਿਆਰਥੀ ਤੇ 2 ਗੁਰਦੁਆਰਾ ਸਾਹਿਬ ਦੇ ਸੇਵਾਦਾਰ ਨੇ। ਜ਼ਖਮੀਆਂ ਨੂੰ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਇਲਾਜ ਤੋਂ ਬਾਅਦ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ। ਗਨੀਮਤ ਰਹੀ ਹੈ ਕਿ ਇਸ ਦੌਰਾਨ ਵੱਡਾ ਹਾਦਸਾ ਹੋਣੋਂ ਟਲਿਆ ਹੈ, ਕਿਉਂਕਿ ਜਿਸ ਥਾਂ ਤੇ ਇਸ ਸਿਲੰਡਰ ਨੂੰ ਅੱਗ ਲੱਗੀ, ਉੱਥੇ ਵੱਡੀ ਗਿਣਤੀ ਦੇ ਵਿੱਚ ਹੋਰ ਗੈਸ ਸਿਲੰਡਰ ਪਏ ਸਨ ਤੇ ਸਿਲੰਡਰ ਨੂੰ ਅੱਗ ਲੱਗਣ ਤੋਂ ਬਾਅਦ ਇਸ ਤਰ੍ਹਾਂ ਧਮਾਕਾ ਹੋਇਆ, ਜਿਸ ਕਾਰਨ 7 ਲੋਕ ਅੱਗ ਦੀ ਲਪੇਟ ਵਿੱਚ ਆਏ ਤੇ ਬੁਰੀ ਤਰ੍ਹਾਂ ਝੁਲਸ ਗਏ। ਦੱਸਿਆ ਜਾ ਰਿਹਾ ਹੈ ਕਿ ਇਹ ਘਟਨਾ ਗੈਸ ਸਿਲੰਡਰ ਦੇ ਲੀਕ ਹੋਣ ਕਾਰਨ ਵਾਪਰੀ ਹੈ।
ਇਹ ਥੋੜੀ ਦੇਰ ਪਹਿਲੇ ਪੰਜ ਪੇਸ਼ੈਂਟਸ ਆਏ ਨੇ, ਬਰਨਸ ਕੇਸ ਹੈਗੇ ਨੇ, ਕਾਫੀ ਐਕਸਟੈਂਸਿਵ ਬਰਨਸ ਵੀ ਹੈ ਕੁਝ ਤੇ ਜਿਹੜੇ ਸੁਣਿਆ ਕਿ ਗੁਰਦੁਆਰਾ ਸਾਹਿਬ ਅਜੀਤਪੁਰ ਚ ਉੱਥੇ ਸਿਲੰਡਰ ਬਲਾਸਟ ਹੋਇਆ ਤੇ ਉੱਥੇ ਅੱਗ ਲੱਗੀ।
ਜੀ, ਇਹ ਕਿੰਨੇ ਮਰੀਜ਼ ਹੈਗੇ ਨੇ?
ਪੰਜ ਪੇਸ਼ੈਂਟ ਆਏ ਆ ਜੀ।
ਕੀ ਕੀ ਨਾਮ ਹੈ ਜੀ ਉਹਨਾਂ
ਉਹਨਾਂ ਦਾ ਨਾਮ ਹੈਗਾ ਜੀ ਰਾਜਪਾਲ, ਗੁਰਬਖਸ਼ ਸਿੰਘ, ਜਗਸੀਰ ਸਿੰਘ, ਆਕਾਸ਼ਦੀਪ ਸਿੰਘ ਤੇ ਰਾਮ ਭਗਵਾਨ।
ਦਾ? ਤਾਂ ਠੀਕ ਨੇ?
ਪੇਸ਼ੈਂਟ ਠੀਕ ਨੇ, ਇੱਕ ਪੇਸ਼ੈਂਟ ਦੇ ਬਰਨਸ ਥੋੜਾ ਜ਼ਿਆਦਾ ਹੀ ਹੈਗੇ ਆ, ਬਾਕੀ ਸਰਜਨ ਦੇਖ ਰਹੇ ਆ, ਕੋਈ ਦੱਸਣਗੇ ਜੇ ਰੈਫਰ ਕਰਨਾ ਜੋ ਕਿ ਹੋਈ।
ਬਾਕੀ ਇਲਾਜ ਕੀਤਾ ਜਾ ਰਿਹਾ ਹੈ?
ਇਲਾਜ ਅਸੀਂ ਸਾਰਾ ਕਰਤਾ, ਫਸਟ ਏਡ ਵੀ ਦਿੱਤੀ, ਸਭ ਕੁਝ ਹੋ ਗਿਆ, ਟੀਕੇ ਵੀ ਲੱਗੇ ਆ ਤੇ ਹੁਣ ਫਰਦਰ ਜੋ ਵੀ ਹੈਗਾ ਅਸੀਂ ਦੇਖ ਰਹੇ ਹਾਂ।
ਨੁਕਸਾਨ ਦਾ ਹੁਣ ਅਜੇ ਕੋਈ ਪਤਾ ਨਹੀਂ। ਅਸੀਂ ਤਾਂ ਜਦੋਂ ਪਤਾ ਲੱਗਾ ਦਫ਼ਤਰ ਪਹਿਲਾਂ ਗੇੜਾ ਵੀ ਮਾਰਿਆ, ਇੱਕ ਗੇੜਾ ਮਾਰ ਕੇ ਬਾਹਰ ਹੀ ਨਿਕਲ ਕੇ ਦਫ਼ਤਰ ਹੀ ਪਹੁੰਚੇ ਆ ਤੇ ਉਧਰ ਇੱਕ ਇਹ ਅੱਗ ਲੱਗੀ, ਪਤਾ ਨਹੀਂ ਇਹ ਅੱਗ ਲੱਗੀ ਕਿਵੇਂ, ਇਹ ਹੁਣ ਬਾਅਦ ਚ ਹੀ ਪਤਾ ਲੱਗੇਗਾ ਵੇਖਣ ਦੇ। ਸਿਲੰਡਰ ਫਟਿਆ ਹੀ ਦੱਸ ਰਹੇ ਸੀ, ਪਤਾ ਨਹੀਂ ਹੁਣ ਅੰਦਰ ਵੜਿਆ ਨਹੀਂ ਨਾ ਕੋਈ ਜਾਂ ਫਿਰ ਭੱਜ ਗਏ। ਆਹ ਤੁਹਾਡੇ ਸਾਹਮਣੇ ਚਾਰ ਕਿੰਨੇ ਹੈਗੇ ਨੇ, ਤਿੰਨ ਚਾਰ ਹੋਰ ਕਿੰਨੇ ਨੇ ਜੀ, ਪੰਜ, ਚਾਰ, ਪੰਜ, ਦੋ ਤਿੰਨ ਮੁਲਾਜ਼ਮ। ਇਹ ਲੰਗਰ ਦੇ ਵਿੱਚ ਹੋਈ ਜੀ, ਲੰਗਰ ਦੇ ਗੁਰਦੁਆਰਾ ਜਾਮਨੀ ਸਾਹਿਬ ਜੀ।
ਸ਼੍ਰੀ ਜਾਮਨੀ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਦੇ ਵਿੱਚ ਇੱਥੇ ਲੰਗਰ ਹਾਲ ਦੇ ਵਿੱਚ ਇੱਕ ਸਟੋਰ ਰੂਮ ਸੀਗਾ, ਜਿਹਦੇ ਵਿੱਚ ਸਿਲੰਡਰ ਪਏ ਹੁੰਦੇ ਆ, ਜਿਹਨਾਂ ਸਿਲੰਡਰਾਂ ਦੇ ਵਿੱਚੋਂ ਕਈ ਵਾਰੀ ਉਹ ਸਿਲੰਡਰ ਜਿਹੜੇ ਆ ਬੰਦ ਕਮਰੇ ਦੇ ਵਿੱਚ ਸੀਗੇ, ਉਹਨਾਂ ਵਿੱਚੋਂ ਗੈਸ ਲੀਕੇਜ ਹੋਈ ਹੈ। ਉਸ ਤੋਂ ਬਾਹਰ ਜਿਹੜੀ ਹੈਗੀ ਆ ਇੱਕ ਭੱਠੀ ਵਿੱਚ ਜਿਹੜੇ ਆ ਉਹ ਜਿੱਥੇ ਅੱਟ ਸਬਜ਼ੀਆਂ ਵਗੈਰਾ ਬਣ ਰਹੀਆਂ ਸੀ, ਤੇ ਜਦੋਂ ਕੋਈ ਦਰਵਾਜ਼ਾ ਕਿਸੇ ਨੇ ਲੋੜ ਪੈਣ ਤੇ ਦਰਵਾਜ਼ਾ ਖੋਲ੍ਹਿਆ, ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਗੈਸ ਲੀਕੇਜ ਜਿਹੜੀ ਹੋ ਕੇ ਬਾਹਰ ਉਹ ਨਿਕਲੀ ਹੋਈ ਸੀਗੀ ਤੇ ਉਹਨੇ ਅੱਗ ਪਕੜ ਲਈ। ਅੱਗ ਪਕੜਨ ਦੇ ਨਾਲ ਜਿਹੜੇ ਉੱਥੇ ਬੰਦੇ ਕੰਮ ਕਰ ਰਹੇ ਸੀ, ਜਿਨ੍ਹਾਂ ਦੇ ਵਿੱਚੋਂ 7 ਕੁ ਬੰਦੇ ਜਿਹੜੇ ਹੈਗੇ ਆ ਉਹ ਇੰਜਰਡ ਹੋਏ ਆ, ਜਿਨ੍ਹਾਂ ਚੋਂ ਇੱਕ ਦੀ ਹਾਲਤ ਜਿਹੜੀ ਆ ਉਹ ਗੰਭੀਰ ਆ, ਉਹਨਾਂ ਨੂੰ ਦਾਖਲ ਕਰਵਾ ਦਿੱਤਾ ਗਿਆ ਇੱਥੇ ਲੋਕਲ। ਬਾਕੀ SHO ਸਾਹਿਬਾਨ ਗਏ ਹੋਏ ਆ ਤੇ ਅਸੀਂ ਇਸ ਲਈ ਇੱਥੇ ਬੜੀ ਫੋਰਸ ਜਿਹੜੀ ਮੌਕੇ 'ਤੇ ਪਹੁੰਚ ਗਈ, ਫਾਇਰ ਬ੍ਰਿਗੇਡ ਆ ਗਈ ਸੀ, ਅੱਗ 'ਤੇ ਕਾਬੂ ਪਾ ਲਿਆ ਹੈ। ਪੋਜੀਸ਼ਨ ਜਿਹੜੀ ਹੈ ਨੋਰਮਲ ਹੈ, ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ, ਘਬਰਾਉਣ ਦੀ ਕੋਈ ਲੋੜ ਨਹੀਂ ਹੈ ਜੀ। ਬਾਕੀ ਮਹਾਰਾਜ ਦਾ ਦਿੱਤਾ ਹੋਇਆ ਜਿਹੜਾ ਗੁਰੂ ਰਾਮਦਾਸ ਜੀ ਨੇ ਸੱਚੇ ਪਾਤਸ਼ਾਹ ਨੇ ਸਭ ਨੂੰ ਹੱਥ ਦੇ ਕੇ ਰੱਖਿਆ ਜੀ।
ਇਹ ਵੱਡਾ ਹਾਦਸਾ ਹੋਣੋਂ ਇੱਕ ਟਲ ਗਿਆ ਜੇ ਆਪਾਂ ਇਹ ਵੀ ਕਹੀਏ ਤਾਂ, ਕਿਉਂਕਿ ਕਾਫੀ ਸਿਲੰਡਰ ਸੀਗੇ।
ਜੀ ਹਾਂਜੀ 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 ਜੀ, ਇਹ ਤਾਂ ਜ਼ਰੂਰੀ ਹੈ ਜੀ ਜਿੱਥੇ ਸਿਲੰਡਰ ਪਿਆ, ਪਰ ਫਿਰ ਵੀ ਇੱਥੇ ਜਿਹੜੇ ਉਹਨਾਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਅੱਗ ਬੁਝਾਊ ਯੰਤਰ ਜਿਹੜੇ ਹੈਗੇ ਸੀਗੇ ਜੀ, ਉਹ ਨੋਰਮਲੀ ਉਹਨਾਂ ਨੇ ਅੱਗ ਬੁਝਾਉਣ ਦਾ ਜਿਹੜੇ ਹੈਗੇ ਆ ਉਹਨਾਂ ਨੇ ਪਹਿਲਾਂ ਹੀ ਆਪਣਾ ਅਰੇਂਜਮੈਂਟ ਕੀਤਾ ਹੋਇਆ ਸੀ, ਜਿਹਨਾਂ ਕਰਕੇ ਉਹ ਉਸ ਤੋਂ ਵੀ ਵੱਧ ਬਚਾਅ ਜਿਹੜਾ ਉਹ ਲੋਕਲ ਉਹਨਾਂ ਨੇ ਆਪਣੇ ਯੂਜ਼ ਕਰ ਗਏ ਤੇ ਜਿਹਨਾਂ ਕਰਕੇ ਬਚਾਅ ਹੋ ਗਿਆ ਜੀ।
ਇਹ ਸਰ ਲੰਗਰ ਬਣਦਾ ਸੀਗਾ ਇੱਥੇ ਜਿਹੜਾ ਨਾਲ ਹੀ, ਔਰ ਨਾਲ ਲੰਗਰ ਛਕਿਆ ਵੀ ਜਾਂਦਾ ਸੀਗਾ, ਇਹ ਹਾਲ ਸੀਗਾ ਗੁਰਦੁਆਰਾ।
ਨਹੀਂ ਹਾਂਜੀ, ਲੰਗਰ ਜਿਹੜਾ ਛਕਣ ਵਾਲਾ ਜੀ ਉਹ ਅਲੱਗ ਆ ਤੇ ਲੰਗਰ ਬਣਨ ਦਾ ਅਲੱਗ ਸਿਸਟਮ ਆ। ਇਹ ਇੱਕ ਛੋਟਾ ਜਿਹਾ ਸਟੋਰੇਜ ਰੂਮ ਆ ਜਿੱਥੇ ਸਿਲੰਡਰ ਰੱਖੇ ਜਾਂਦੇ, ਗੈਸ ਲੀਕ ਕਰਕੇ।
ਗੈਸ ਲੀਕ ਕਰਕੇ ਹੋਇਆ ਬਲਾਸਟ।
ਬਾਕੀ ਜਿਹੜੀ ਇਹ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੋ ਵੀ ਹੋਏਗਾ ਆਪਣੀ ਚੀਜ਼ ਦੇ ਧਿਆਨ ਵਿੱਚ ਆਉਂਦਾ ਜਾਏਗਾ।